ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਆਸ ਕਰਦਾ ਹਾਂ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਯੂਰਪ ਜਾਣ ਦੇ ਲਈ ਬਾਏ ਏਅਰ ਜਦੋਂ ਆਪਾਂ ਜਾਂਦੇ ਹਾਂ ਤਾਂ ਉਹ ਤਾਂ ਬਹੁਤ ਸਾਧਨ ਹੈ, ਪਰ ਅੱਜ ਪਹਿਲੀ ਵਾਰ ਬਾਏ ਕਾਰ ਸਫ਼ਰ ਕਰਨ ਜਾ ਰਹੇ ਹਾਂ। ਡੋਵਰ, ਜੋ ਕਿ ਇੰਗਲੈਂਡ ਦੀ ਪੋਰਟ ਹੈ, ਜਿੱਥੋਂ ਸਾਰੇ ਸ਼ਿਪਸ ਰਾਹੀਂ ਜਿਹੜੀਆਂ ਕਾਰਾਂ ਨੇ ਜਾਂ ਟਰੱਕ ਨੇ ਉਹ ਜਾਂਦੇ ਆ। ਸੋ ਆਪਣੀ ਵੀ ਕਾਰ ਜਿਹੜੀ ਹੈ ਆਪਾਂ ਉਹ ਲਾ ਦਿੱਤੀ ਹੈ ਲਾਈਨ ਦੇ ਵਿੱਚ ਤੇ ਸਿਕਿਉਰਿਟੀ ਚੈੱਕ ਹੋ ਗਈ ਆ, ਪਾਸਪੋਰਟ ਚੈੱਕ ਹੋ ਗਏ ਆ, ਹੁਣ ਵੇਟਿੰਗ 'ਚ ਲੱਗੇ ਹੋਏ ਆ। ਮੈਂ ਤੁਹਾਨੂੰ ਡੋਵਰ ਦਾ ਥੋੜ੍ਹਾ ਨਜ਼ਾਰਾ ਦਿਖਾ ਦੇਵਾਂ, ਜਿਹੜੀ ਪੋਰਟ ਆਫ ਡੋਵਰ, ਜਿਹੜਾ ਇੰਗਲੈਂਡ ਦਾ ਉਹ ਪੋਰਟ ਹੈ ਜਿੱਥੋਂ ਬਹੁਤ ਸਾਰੇ ਵਪਾਰ ਜਿਹੜੇ ਨੇ ਹੁੰਦੇ ਆ ਟਰੱਕਾਂ ਰਾਹੀਂ, ਉਸ ਤੋਂ ਬਾਅਦ ਲੋਕ ਜਿਹੜੇ ਨੇ ਆਪਣੀਆਂ ਕਾਰਾਂ ਰਾਹੀਂ ਸਫ਼ਰ ਕਰਦੇ ਆ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਡੋਵਰ ਦਾ ਨਜ਼ਾਰਾ ਦਿਖਾਉਣਾ ਪਹਿਲਾਂ। ਲਓ ਜੀ, ਇਹ ਹੈ ਜੀ ਡੋਵਰ। ਇਹ ਇੰਗਲੈਂਡ ਦੀ ਜਿਹੜੀ ਕੰਢੇ ਦੇ ਉੱਤੇ ਬਿਲਕੁਲ ਆਪਾਂ ਕਹੀਏ ਵੀ ਇੱਥੋਂ ਦੇਸ਼ ਜਿਹੜਾ ਹੈ ਇੰਗਲੈਂਡ ਸਮਾਪਤ ਹੋ ਜਾਂਦਾ। ਇਸ ਤੋਂ ਬਾਅਦ ਇੰਗਲਿਸ਼ ਚੈਨਲ ਜਿਹੜਾ ਸਮੁੰਦਰ ਹੈ ਉਹਦੇ ਵਿੱਚ ਫਿਰ ਜਿਹੜੇ ਆ ਸ਼ਿਪ ਚੱਲਦੇ ਆ, ਫੈਰੀਜ਼ ਚੱਲਦੀਆਂ। ਤੇ ਇਸ ਵੇਲੇ ਅਸੀਂ ਆਪਣੀ ਗੱਡੀ ਵੀ ਜਿਹੜੀ ਹੈ ਆ ਤੁਸੀਂ ਦੇਖ ਸਕਦੇ ਹੋ ਬਲੂ ਕਲਰ ਦੀ ਲਾਈਨ ਦੇ ਵਿੱਚ ਲਾ ਦਿੱਤੀ ਹੈ। ਹੁਣ ਬਸ ਜਦੋਂ ਸੱਦਾ ਆ ਜਾਂਦਾ ਤੇ ਫਿਰ ਸ਼ਿਪ ਦੇ ਵਿੱਚ ਇਹ ਗੱਡੀਆਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਚੜ੍ਹ ਜਾਣਗੀਆਂ। ਇਸ ਪਾਸੇ ਸਾਰੀਆਂ ਕਾਰਾਂ ਖੜੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ ਤੇ ਦੂਸਰੇ ਪਾਸੇ ਆਹ ਟਰੱਕ ਖੜੇ ਹੋਏ ਆ। ਸੋ ਤੁਸੀਂ ਦੇਖੋ ਇਹ ਸਾਰੇ ਜਿਹੜੇ ਟਰੱਕ ਨੇ ਇਹ ਵੀ ਫੈਰੀਜ਼ ਦੇ ਵਿੱਚ ਚੜ੍ਹਨੇ ਆ ਤੇ ਜਿਹੜੀਆਂ ਕਾਰਾਂ ਨੇ ਉਹ ਵੀ ਸ਼ਿਪ ਦੇ ਵਿੱਚ ਯਾਨੀ ਕਿ ਫੈਰੀ ਦੇ ਵਿੱਚ ਚੜ੍ਹ ਜਾਣਗੀਆਂ। ਸੋ ਆਪਾਂ ਪਿਛਲੇ ਪਾਸੇ ਜਦੋਂ ਦੇਖਦੇ ਹਾਂ ਨਜ਼ਰ ਘੁਮਾ ਕੇ ਤੇ ਤੁਸੀਂ ਦੇਖੋ ਬਹੁਤ ਸਾਰੇ ਟਰੱਕ ਜਿਹੜੇ ਨੇ ਹਾਲੇ ਆ ਰਹੇ ਆ, ਕੁਝ ਜਾ ਰਹੇ ਆ ਜੋ ਕੈਲੇ ਤੋਂ, ਯਾਨੀ ਕਿ ਜਿਹੜੀ ਫਰਾਂਸ ਦਾ ਉਹ ਪੋਰਟ ਹੈ ਜਿੱਥੇ ਜਾ ਕੇ ਸਾਡੀ ਵੀ ਜਿਹੜੀ ਗੱਡੀ ਹੈ ਜਾਂ ਕਹੀਏ ਕਿ ਸ਼ਿਪ ਲੱਗਣਾ ਉਹ ਹੈ ਕੈਲੇ। ਸੋ ਇੱਥੋਂ ਕੈਲੇ ਨੂੰ ਜਾਂਦੀਆਂ ਜਿਹੜੀਆਂ ਬੋਟਾਂ ਨੇ, ਮਾਫ ਕਰਨਾ ਫੈਰੀਜ਼ ਜਿਹੜੀਆਂ ਹੈਗੀਆਂ ਉਹ ਕੈਲੇ ਨੂੰ ਜਾਂਦੀਆਂ। ਸੋ ਸਾਰਾ ਵਪਾਰ ਹੈਗਾ ਉਹ ਕੈਲੇ ਤੇ ਡੋਵਰ ਰਸਤੇ ਹੁੰਦਾ। ਸੋ ਵੱਖ-ਵੱਖ ਲੇਨਾਂ ਦੇ ਵਿੱਚ ਗੱਡੀਆਂ ਖਿਲਾਰ ਦਿੱਤੀਆਂ ਜਾਂਦੀਆਂ ਤੇ ਫਿਰ ਉਹਨਾਂ ਨੂੰ ਕਿਹਾ ਜਾਂਦਾ ਵੀ ਆਓ ਭਾਈ ਤੁਹਾਡਾ ਸ਼ਿਪ ਜਿਹੜਾ ਤਿਆਰ ਹੈ। ਸੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ, ਤੁਹਾਨੂੰ ਨਾਲੋਂ ਨਾਲ ਜਦੋਂ ਅਸੀਂ ਸ਼ਿਪ ਦੇ ਵਿੱਚ ਬੈਠਦੇ ਹਾਂ ਜਾਂ ਫਿਰ ਹੋਰ ਅੱਗੇ ਕੀ ਨਜ਼ਾਰਾ ਹੁੰਦਾ ਹੈ ਕੈਲੇ ਜਿੱਥੇ ਫਰਾਂਸ ਅਸੀਂ ਉਤਰਾਂਗੇ, ਉਸ ਤੋਂ ਬਾਅਦ ਅਸੀਂ ਰਵਾਨਾ ਹੋਵਾਂਗੇ ਬਾਏ ਰੋਡ ਹਾਲੈਂਡ ਨੂੰ, ਹਾਲੈਂਡ ਦਾ ਸ਼ਹਿਰ ਦੀ ਹੇਗ ਜਿਹਨੂੰ ਕਿਹਾ ਜਾਂਦਾ ਡੈਨ ਹਾਗ ਵੀ। ਸੋ ਕੈਲੇ ਤੋਂ ਯਾਨੀ ਕਿ ਫਰਾਂਸ ਦੇ ਸ਼ਹਿਰ ਕੈਲੇ ਤੇ ਜਿੱਥੇ ਜਾ ਕੇ ਸਾਡਾ ਇਹ ਸ਼ਿਪ ਲੱਗੇਗਾ, ਉਸ ਤੋਂ ਬਾਅਦ ਅਸੀਂ ਜਾਵਾਂਗੇ ਹਾਲੈਂਡ। ਸੋ ਕੋਸ਼ਿਸ਼ ਕਰੂੰਗਾ ਤੁਹਾਨੂੰ ਇਹ ਸਾਰਾ ਜਿਹੜਾ ਸਮੁੰਦਰੀ ਸਫ਼ਰ ਹੈ ਉਹ ਇਸ ਵੀਡੀਓ ਰਾਹੀਂ ਦਿਖਾਉਣ ਦੀ। Thank you. ਇਸ ਤਰੀਕੇ ਨਾਲ ਇਹ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਵਹੀਕਲ, ਜਿਹਦੇ ਵਿੱਚ ਟਰੱਕ ਵੀ ਹੈਗੀਆਂ, ਕਾਰਾਂ ਵੀ ਹੈ, ਇਹ ਸਾਰੇ ਸ਼ਿਪ ਦੇ ਵਿੱਚੋਂ ਉਤਰ ਰਹੀਆਂ ਜੋ ਇਸ ਵੇਲੇ ਕੈਲੇ ਤੋਂ ਸ਼ਿਪ ਯਾਨੀ ਕਿ ਫੈਰੀ ਜਿਹੜੀ ਹੈ ਉਹ UK ਦੇ ਡੋਵਰ ਪੋਰਟ ਤੇ ਪਹੁੰਚੀ ਹੈ। ਸੋ ਉਹਦੇ ਵਿੱਚੋਂ ਇਹ ਸਾਰੇ ਟਰੱਕ ਤੁਸੀਂ ਦੇਖ ਰਹੇ ਹੋ ਨਿਕਲ ਰਹੇ ਨੇ। ਸੋ ਇਹ ਹੁਣ ਬਾਏ ਰੋਡ ਜਿੱਥੇ ਜਿੱਥੇ ਇਹਨਾਂ ਨੇ ਯੂਕੇ ਦੇ ਵਿੱਚ ਜਾਣਾ, ਜਿਹੜੇ ਟਰੱਕ ਨੇ ਜਿਨ੍ਹਾਂ ਨੇ ਸਮਾਨ ਜਿਹੜਾ ਹੈਗਾ, ਵਪਾਰ ਬਹੁਤ ਵੱਡੇ ਪੱਧਰ ਤੇ ਹੁੰਦਾ ਯੂਰਪ ਦੇ ਨਾਲ, ਸੋ ਇਹ ਸਾਰੇ ਟਰੱਕ ਉਧਰ ਨੂੰ ਜਾਣਗੇ ਤੇ ਜਿਹੜੀਆਂ ਕਾਰਾਂ ਨੇ, ਜਿਹੜੇ ਲੋਕ ਘੁੰਮਣ ਫਿਰਨ ਗਏ ਹੋਏ ਸੀ ਜਾਂ ਫਿਰ ਘੁੰਮਣ ਆ ਰਹੇ ਨੇ ਯੂਕੇ ਨੂੰ, ਸੋ ਇਹ ਉਹ ਨੇ। ਇਹ ਸਾਰੀਆਂ ਕਾਰਾਂ ਤੁਸੀਂ ਦੇਖ ਸਕਦੇ ਹੋ, ਵੱਡੇ ਟਰੱਕ ਵੀ ਹੈਗੇ ਆ ਜੋ ਕਿ ਸ਼ਿਪ ਦੇ ਵਿੱਚੋਂ ਉਤਰ ਰਹੇ ਆ। ਇਸ ਤੋਂ ਬਾਅਦ ਸ਼ਿਪ ਦੀ ਤਿਆਰੀ ਹੋਣੀ ਹੈ ਦੁਬਾਰਾ ਕੈਲੇ ਨੂੰ ਜਾਣ ਲਈ, ਜਿਹਦੇ ਵਿੱਚ ਫਿਰ ਅਸੀਂ ਵੀ ਚੜਾਂਗੇ। ਸੋ ਇੱਕ ਸ਼ਿਪ ਦੇ ਵਿੱਚ ਜਿੱਥੋਂ ਤੱਕ ਮੇਰਾ ਅੰਦਾਜ਼ਾ ਹੈ, ਤਕਰੀਬਨ 100 ਦੇ ਕਰੀਬ ਵਹੀਕਲ ਜਿਹੜੇ ਹੈਗੇ ਆ ਉਹ ਲੱਗ ਜਾਂਦੇ ਹੋਣਗੇ ਬੱਸਾਂ ਸਮੇਤ। ਸੋ ਆਹ ਦੇਖੋ, ਬੱਸਾਂ ਵੀ ਉਤਰ ਰਹੀਆਂ ਜਿਹਦੇ ਵਿੱਚ ਟੂਰਿਸਟ ਨੇ ਜੋ ਘੁੰਮਣ ਆਏ ਹੋਏ ਆ, ਤੇ ਕੁਝ ਬੱਸਾਂ ਜਿਹੜੀਆਂ ਨੇ ਰੈਗੂਲਰ ਚੱਲਦੀਆਂ, ਕੁਝ ਕੰਪਨੀਆਂ ਜੋ ਰੈਗੂਲਰ ਬੱਸਾਂ ਚਲਾਉਂਦੀਆਂ, ਜਿਨ੍ਹਾਂ ਨੇ ਯੂਕੇ ਆਉਣਾ ਹੁੰਦਾ ਜਾਂ ਫਿਰ ਇੱਥੋਂ ਵਾਪਸ ਜਾਣਾ ਹੁੰਦਾ, ਸੋ ਇਹ ਸਫ਼ਰ ਤੈਅ ਕਰਦੀਆਂ। ਤਕਰੀਬਨ 8-9 ਘੰਟੇ ਦਾ ਸਫ਼ਰ ਤੈਅ ਕਰਕੇ ਇਹ ਬੱਸਾਂ ਡੋਵਰ ਪਹੁੰਚਦੀਆਂ। ਡੋਵਰ ਤੋਂ ਬਾਅਦ ਫਿਰ ਇਹ ਯੂਕੇ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦੀ ਮੰਜ਼ਿਲ ਹੁੰਦੀ ਹੈ, ਉੱਥੇ ਪਹੁੰਚ ਜਾਂਦੀਆਂ। ਖਾਸ ਤੌਰ ਦੇ ਉੱਤੇ ਵਿਕਟੋਰੀਆ ਸਟੇਸ਼ਨ ਜੋ ਹੈ ਸੈਂਟਰ ਲੰਡਨ ਦਾ, ਉੱਥੇ ਇਹ ਬੱਸਾਂ ਜਾ ਕੇ ਰੁਕਦੀਆਂ, ਪਰ ਕੁਝ ਪ੍ਰਾਈਵੇਟ ਵੀ ਹੁੰਦੀਆਂ। ਇੱਥੋਂ ਇਹ ਸਾਰੇ ਟਰੱਕ, ਕਾਰਾਂ, ਬੱਸਾਂ ਜਿਹੜੀਆਂ ਐਗਜ਼ਿਟ ਕਰ ਰਹੀਆਂ। ਇਸ ਤੋਂ ਬਾਅਦ ਇਹ ਜੋ ਬ੍ਰਿਜ ਬਣਿਆ ਹੋਇਆ, ਓਵਰ ਬ੍ਰਿਜ, ਇਹਦੇ ਰਾਹੀਂ ਐਗਜ਼ਿਟ ਕਰਕੇ ਡੋਵਰ ਤੋਂ ਬਾਹਰ ਨਿਕਲ ਜਾਣਗੇ, ਡੋਵਰ ਸ਼ਹਿਰ ਤੋਂ। ਆਹ ਲੱਗੀ ਹੋਈ ਹੈ ਜੀ ਸਾਡੀ ਬੱਕੀ, ਯਾਨੀ ਕਿ ਸਾਡੀ ਕਾਰ। ਅਸੀਂ ਵੀ ਵੇਟਿੰਗ ਦੇ ਵਿੱਚ ਖੜੇ ਹੋਏ ਹਾਂ ਆ, ਬਾਕੀ ਕਾਰਾਂ ਵੀ ਆ। ਬਸ ਥੋੜੀ ਦੇਰ ਦੇ ਵਿੱਚ ਵਿੱਚ ਹੁਣ ਸੱਦਾ ਆਉਣ ਵਾਲਾ, ਫਿਰ ਅਸੀਂ ਆਪਣੀ ਜਿਹੜੀ ਕਾਰ ਆ ਉਹ ਸ਼ਿਪ ਦੇ ਵਿੱਚ ਚਾੜ ਦਿਆਂਗੇ। ਲਓ ਵੀ ਦੋਸਤੋ, ਇਸ ਵੇਲੇ ਅਸੀਂ ਫੈਰੀ ਦੇ ਵਿੱਚ ਆ, ਗਰਾਊਂਡ ਫਲੋਰ ਦੇ ਉੱਤੇ, ਜਿੱਥੇ ਇੱਕ ਪਾਸੇ ਲੋਰੀਜ਼ ਜਿਹੜੀਆਂ ਨੇ ਉਹ ਲੱਗ ਗਈਆਂ ਤੇ ਦੂਸਰੇ ਪਾਸੇ ਇੱਧਰ ਕਾਰਾਂ ਹੀ ਕਾਰਾਂ। ਗਰਾਊਂਡ ਫਲੋਰ ਦੇ ਉੱਤੇ ਇਹ ਕਾਰਾਂ ਜਿਹੜੀਆਂ ਹੈਗੀਆਂ ਉਹ ਲਾਈਆਂ ਜਾ ਰਹੀਆਂ। ਸੋ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਕਾਰਾਂ ਹੀ ਕਾਰਾਂ। ਇੱਕ ਪਾਸਾ ਕਾਰਾਂ ਦਾ ਤੇ ਦੂਸਰਾ ਪਾਸਾ ਜਿਹੜਾ ਹੈ ਉਹ ਦਿੱਤਾ ਹੋਇਆ ਟਰੱਕਾਂ ਵਾਲਿਆਂ ਨੂੰ। ਸੋ ਇੱਥੋਂ ਲੋਕ ਜਿਹੜੇ ਨੇ ਉਹ ਆਪਣੀਆਂ ਕਾਰਾਂ ਲੌਕ ਕਰਕੇ ਤੇ ਫਿਰ ਲਿਫਟ ਰਾਹੀਂ ਜਾਂ ਪੌੜੀਆਂ ਰਾਹੀਂ ਫਸਟ ਫਲੋਰ, ਸੈਕਿੰਡ, ਥਰਡ ਜਿਹੜੇ ਉੱਪਰ ਫਲੋਰ ਹੈਗੇ ਉੱਥੇ ਜਾਣਗੇ, ਇੰਜੋਏ ਕਰਨਗੇ, ਖਾਣ ਪੀਣਗੇ, ਕਿਉਂਕਿ ਰੈਸਟੋਰੈਂਟ ਵੀ ਹੈਗੇ ਆ ਉੱਪਰ। ਸੋ ਸਾਰਾ ਤੁਹਾਨੂੰ ਮੈਂ ਦਿਖਾਊਂਗਾ ਨਾਲ ਨਾਲ।
ਹਾਂਜੀ ਦੋਸਤੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਗਰਾਊਂਡ ਫਲੋਰ ਦੇ ਉੱਤੇ ਗੱਡੀ ਸਾਡੀ ਜਿਹੜੀ ਹੈ ਉਹ ਲੱਗ ਚੁੱਕੀ ਹੈ ਤੇ ਹੁਣ ਸਟੇਅਰਸ ਦੇ ਰਾਹੀਂ ਉੱਪਰਲੇ ਫਲੋਰ ਤੇ ਜਾਵਾਂਗੇ ਤੇ ਦੇਖਦੇ ਹਾਂ, ਉੱਥੇ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਹੈਗਾ। ਲਓ ਜੀ, ਹੁਣ ਪੌੜੀਆਂ ਰਾਹੀਂ ਆਪਾਂ ਉੱਪਰ ਜਾ ਰਹੇ ਹਾਂ ਤੇ ਆਹ ਨੰਬਰ ਵੀ ਲਿਖਿਆ ਆ ਰਿਹਾ 6 ਡੈਕ ਨੰਬਰ 6 ਆ। ਤੇ ਅਸੀਂ ਲਓ ਵੀ ਦੋਸਤੋ, ਅਸੀਂ ਨੰਬਰ 7 ਤੇ ਪਹੁੰਚ ਚੁੱਕੇ ਹਾਂ ਤੇ ਇੱਧਰ ਡਿਊਟੀ ਫ੍ਰੀ ਸ਼ਾਪਸ, ਹਾਂ, ਇੱਧਰ ਸਾਰੀ ਡਿਊਟੀ ਫ੍ਰੀ ਸ਼ਾਪਸ ਹੁੰਦੀਆਂ ਵੀ ਤੁਸੀਂ ਕੁਛ ਵੀ ਲੈ ਸਕਦੇ ਹੋ। ਜਿਵੇਂ ਆਮ ਏਅਰਪੋਰਟਾਂ ਦੇ ਉੱਤੇ ਹੁੰਦਾ, ਉਸੇ ਤਰੀਕੇ ਦੇ ਨਾਲ ਹੀ ਸਾਰਾ ਇੱਥੇ ਮਾਹੌਲ ਹੈ। ਰੈੱਡ ਸਟੇਅਰਸ, ਇਹ ਡਿਊਟੀ ਫ੍ਰੀ ਸ਼ਾਪਸ ਤੋਂ ਬਾਅਦ ਫਿਰ ਅੱਗੇ ਥੋੜ੍ਹਾ ਜਿਹਾ ਅੱਗੇ ਚੱਲੀਏ ਤਾਂ ਇੱਥੇ ਰੈਸਟੋਰੈਂਟ ਹੈ। ਸੋ ਇਹ ਇੱਕ ਰੈਸਟੋਰੈਂਟ ਹੈ ਜਿਹਦੇ ਇੱਧਰ ਬੈਠ ਕੇ ਖਾਣ ਵਾਸਤੇ ਵੀ ਬਣਿਆ ਹੋਇਆ ਤੇ ਆਹ ਸਾਰਾ ਨਜ਼ਾਰਾ। ਨੰਬਰ 8 ਤੇ ਆ ਆਪਾਂ ਇਸ ਵੇਲੇ, 8ਵੇਂ ਫਲੋਰ ਤੇ ਆ। ਆਹ ਸਾਰਾ ਮੈਪ ਜਿਹੜਾ ਨਕਸ਼ਾ ਹੈਗਾ ਉਹ ਦਿੱਤਾ ਹੋਇਆ। ਇੱਥੇ ਲਿਖਿਆ ਹੋਇਆ ਕਾਰ ਡੈਕ 7 ਤੇ ਆ, deck 8, sun deck, smoking area, toilet ਵਗੈਰਾ ਸਾਰਾ ਕੁਛ ਇਹਦੇ ਉੱਤੇ, ਰੈਸਟੋਰੈਂਟ ਵਗੈਰਾ ਹੋ ਗਿਆ ਜੋ ਵੀ ਹੈਗਾ। ਇੱਥੇ ਵੀ ਇਸ ਤਰ੍ਹਾਂ ਲੋਕ ਜਿਹੜੇ ਉਹ ਬੈਠੇ ਹੋਏ ਆ, ਜਿਨ੍ਹਾਂ ਨੇ ਕੁਛ ਖਾਣਾ ਪੀਣਾ ਉਹ ਲੈ ਕੇ ਬਹਿ ਜਾਂਦੇ ਆ ਖਾਣ ਪੀਣ, ਜਾਂ ਫਿਰ ਵੈਸੇ ਤੁਸੀਂ ਗੱਪਸ਼ਪ ਲਾ ਸਕਦੇ ਹੋ ਜਿੰਨੀ ਦੇਰ ਸ਼ਿਪ ਜਿਹੜਾ ਹੈਗਾ ਉਹ ਦੂਸਰੇ ਕੰਢੇ ਨਹੀਂ ਲੱਗਦਾ। ਲਓ ਜੀ, ਹੁਣ ਚੱਲਦੇ ਹਾਂ ਬਾਹਰਲੇ ਪਾਸੇ, ਬਾਹਰ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਹਾਂ। ਇਨਸਾਈਡ ਤੋਂ ਤੁਹਾਨੂੰ ਦਿਖਾਇਆ ਬਹੁਤ ਕੁਛ ਹੈ, ਮਤਲਬ ਇਸ ਤਰ੍ਹਾਂ ਹੁੰਦਾ ਵੀ ਜਿਵੇਂ ਇੱਕ ਸ਼ਹਿਰ ਦਾ ਸ਼ਹਿਰ ਹੀ ਬਣਿਆ ਹੋਇਆ ਹੁੰਦਾ। ਸੋ ਹੁਣ ਅਸੀਂ ਬਾਹਰਲੇ ਪਾਸੇ ਆਏ ਹਾਂ। ਬਾਹਰ ਵਾਲੇ ਪਾਸਿਓਂ ਕਿਹੋ ਜਿਹਾ ਨਜ਼ਾਰਾ ਹੁੰਦਾ, ਸੋ ਉਹ ਮੈਂ ਤੁਹਾਨੂੰ ਦਿਖਾ ਰਿਹਾ। ਲਓ ਵੀ ਦੋਸਤੋ, ਇੱਧਰਲੇ ਪਾਸੇ ਰਹਿ ਗਿਆ ਡੋਵਰ, ਇੰਗਲੈਂਡ ਦਾ ਜਿਹੜਾ ਪੋਰਟ ਸੀ, ਤੇ ਦੂਸਰੇ ਪਾਸੇ ਜਿਸ ਤਰ੍ਹਾਂ ਆਪਾਂ ਜਾ ਰਹੇ ਹਾਂ ਕੈਲੇ ਵਾਲੇ ਪਾਸੇ, ਸੋ ਫਰਾਂਸ ਦਾ ਉਹ ਪੋਰਟ ਜਿੱਥੇ ਸਾਡਾ ਸ਼ਿਪ ਜਾ ਕੇ ਰੁਕਣਾ, ਸੋ ਉਹ ਇਸ ਪਾਸੇ।
ਉਹ ਦੂਰ ਇੱਕ ਸ਼ਿਪ ਜਿਹੜਾ ਹੈ ਉਹ ਨਜ਼ਰ ਆ ਰਿਹਾ, ਉਹ ਵੀ ਕਿਸੇ ਪਾਸੇ ਨੂੰ ਚੱਲਿਆ ਹੋਇਆ, ਪਰ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ। ਇੱਕ ਸ਼ਿਪ ਉਹ ਦੂਰ ਹੈ, ਇੱਕ ਸ਼ਿਪ ਉਸ ਪਾਸੇ ਦੇਖਿਆ ਜਾ ਸਕਦਾ ਹੈ। ਲਓ ਜੀ, ਉਹ ਭਾਜੀ ਹੋਰੀ ਉੱਪਰ ਚੜ੍ਹੇ ਆ। ਆਪਾਂ ਹੋਰ ਉੱਪਰੋਂ ਜਾ ਕੇ ਦੇਖਦੇ ਹਾਂ ਕਿ ਉੱਪਰੋਂ ਕਿਹੋ ਜਿਹਾ ਨਜ਼ਾਰਾ ਜਿਹੜਾ ਹੈਗਾ ਉਹ ਨਜ਼ਰ ਆਉਂਦਾ। ਲਓ ਜੀ, ਵਾਹ ਵਾਹ ਵਾਹ, ਕਿਆ ਬਾਤਾਂ। ਅਸੀਂ ਕਾਫੀ ਉੱਪਰ ਮੈਂ ਆਇਆ ਵੀਡੀਓ ਬਣਾਉਣ ਵਾਸਤੇ, ਇੱਥੋਂ ਕਾਫੀ ਉੱਚਾ ਹੈ। ਪਾਣੀ ਹੀ ਪਾਣੀ ਹੈ ਜੀ ਚਾਰੇ ਪਾਸੇ। ਉਹ ਸਾਹਮਣੇ ਡੋਵਰ ਹੈ ਤੇ ਦੂਸਰੇ ਪਾਸੇ ਫਰਾਂਸ। ਲਓ ਵੀ ਮਿੱਤਰੋ, ਇੱਥੋਂ ਜਿਹੜਾ ਨਜ਼ਾਰਾ ਬਣ ਰਿਹਾ ਉਹ ਹੈ ਹੀ ਵੱਖਰਾ। ਮੈਂ ਪਹਿਲਾਂ ਵੀ ਇੱਕ ਵਾਰ ਫੈਰੀ ਰਾਹੀਂ ਸਫ਼ਰ ਕੀਤਾ, ਬਟ ਉਦੋਂ ਉਹਨਾਂ ਨੇ ਉੱਪਰ ਆਉਣ ਨਹੀਂ ਸੀ ਦਿੱਤਾ। ਸ਼ਾਇਦ ਵਿੰਟਰ ਦੇ ਵਿੱਚ ਬੰਦ ਕਰ ਦਿੰਦੇ ਆ ਤੇ ਜਦੋਂ ਸਮਰ ਹੁੰਦੇ ਆ, ਵੈਸੇ ਤਾਂ ਸਮਰ ਵਰਗਾ ਮਾਹੌਲ ਨਹੀਂ ਹੈ, ਪਰ ਫਿਰ ਵੀ ਸਮਰ ਹੈ। ਸੋ ਅੱਜ ਇਹਨਾਂ ਨੇ ਉੱਪਰੋਂ ਜਿਹੜਾ ਹੈ ਉਹ ਖੋਲ੍ਹਿਆ ਹੋਇਆ ਤੇ ਆਪਾਂ ਉੱਪਰ ਆ ਸਕਦੇ ਹਾਂ। ਸੋ ਇੱਥੋਂ ਜੇ ਆਪਣੀ ਜਾਨ ਦੀ ਆਪ ਜ਼ਿੰਮੇਵਾਰੀ ਹੁੰਦੀ ਹੈ, ਸੋ ਇੱਥੋਂ ਬਹੁਤ ਧਿਆਨ ਨਾਲ ਰਹਿਣਾ ਵੀ ਪੈਂਦਾ। ਇਹ ਤਾਂ ਚਲੋ ਆਪਣੇ 'ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਰਹਿਣਾ। ਜੇ ਸਪੀਡ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ 20 ਤੋਂ 25 ਦੀ ਸਪੀਡ ਦੇ ਉੱਤੇ ਸ਼ਿਪ ਜਿਹੜਾ ਹੈ ਉਹ ਚੱਲ ਰਿਹਾ। ਦੂਰ ਦੂਰ ਤੱਕ ਕਿਤੇ ਨਾ ਕਿਤੇ ਕੋਈ ਨਾ ਕੋਈ ਸ਼ਿਪ ਜਿਹੜਾ ਹੈ ਉਹ ਨਜ਼ਰ ਆਉਂਦਾ। ਹਲਕੀ ਹਲਕੀ ਜਿਹੜੀ ਹੈ ਰੇਨ ਵੀ ਹੋ ਰਹੀ ਹੈ, ਹੋ ਸਕਦਾ ਇਹ ਸਮੁੰਦਰ ਦਾ ਹੀ ਪਾਣੀ ਹੋਵੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਫੋਟੋਆਂ ਖਿਚਵਾ ਰਹੇ ਆ। ਸੋ 1.5 ਘੰਟੇ ਦਾ ਸਫ਼ਰ ਹੁੰਦਾ ਜੀ, ਇਹਦੇ ਵਿੱਚ 16 ਕਿਲੋਮੀਟਰ ਇਹ ਜਿਹੜਾ ਪਾਣੀ ਵਾਲਾ ਰਸਤਾ ਹੈ, 16 ਕਿਲੋਮੀਟਰ। ਹਾਂਜੀ ਦੋਸਤੋ, ਇਸ ਵੇਲੇ ਅਸੀਂ ਆਊਟਸਾਈਡ ਮਤਲਬ ਬਾਹਰ ਆਏ ਹਾਂ ਤੇ ਸ਼ਿਪ ਬਹੁਤ ਕਹਿ ਲਈਏ ਕਿ ਵੱਡਾ ਵੀ ਹੈ ਤੇ 20 ਦੀ ਸਪੀਡ ਦੇ ਉੱਤੇ ਮਤਲਬ ਮੈਨੂੰ ਲੱਗਦਾ ਵੀ ਇਹ ਸ਼ਿਪ ਚੱਲ ਰਿਹਾ ਹੋਣਾ। ਤੁਸੀਂ ਮੇਰੇ ਬੈਕ ਸਾਈਡ ਤੇ ਦੇਖ ਰਹੇ ਹੋ। ਸੋ ਬੈਕ ਸਾਈਡ ਰਹਿ ਗਿਆ ਸਾਡੇ ਜੀ ਡੋਵਰ, ਇੰਗਲੈਂਡ ਦਾ ਪੋਰਟ, ਤੇ ਆਪਾਂ ਹੁਣ ਦੂਸਰੇ ਪਾਸੇ ਜਾ ਰਹੇ ਹਾਂ ਕੈਲੇ ਵਾਲੇ ਪਾਸੇ ਨੂੰ। ਸੋ ਇਸ ਪਾਸੇ ਨੂੰ ਜਿਹੜਾ ਹੈ ਉਹ ਕੈਲੇ ਪੈ ਜਾਂਦਾ। ਹੁਣ ਮੈਂ ਤੁਹਾਨੂੰ ਦਿਖਾਉਣਾ ਉੱਪਰਲੇ ਪਾਸੇ। ਸੋ ਇੱਥੋਂ ਉੱਚਾ ਵੀ ਕਾਫੀ ਹੈ। ਤੁਸੀਂ ਦੇਖੋ, ਇਹਦੇ ਵਿੱਚ ਸ਼ਾਇਦ ਇਹ ਜਹਾਜ਼ ਦਾ ਜਿਹੜਾ ਹੈ ਸ਼ਿਪ ਦਾ ਇੰਜਨ ਹੋਏਗਾ ਇਹਦੇ ਵਿੱਚ। ਮਤਲਬ ਕਾਫੀ ਆਲੀਸ਼ਾਨ ਆ ਤੇ ਅੰਦਰੋਂ ਵੀ ਮਤਲਬ ਬਹੁਤ ਕੁਝ ਬਣਿਆ ਹੋਇਆ, ਬੱਚਿਆਂ ਦੇ ਖੇਡਣ ਵਾਸਤੇ ਵੱਖਰੇ ਪਲੇਸ ਆ ਤੇ ਖਾਣ ਪੀਣ ਨੂੰ ਰੈਸਟੋਰੈਂਟ ਹੈ, ਡਿਊਟੀ ਫ੍ਰੀ ਸ਼ਾਪਸ ਜਿਹੜੀਆਂ ਹੈਗੀਆਂ ਇਹਦੇ ਵਿੱਚ ਹੈ। ਸੋ ਹੋਰ ਬੜਾ ਕੁਝ ਹੈ, ਬੜਾ ਨਜ਼ਾਰਾ ਹੈ। ਇੱਕ ਵਾਰੀ ਫਿਰ ਦਿਖਾਉਣਾ ਤੁਹਾਨੂੰ ਮੈਂ ਸਮੁੰਦਰ। ਆਹ ਲਓ ਜੀ, ਦੇਖੋ, ਵਾਓ, ਆਹ ਨਜ਼ਾਰਾ ਮੈਂ ਵੀ ਮਤਲਬ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ। ਜਦੋਂ ਆਪਾਂ ਥੱਲੇ ਦੇਖਦੇ ਨਾ, ਇੱਥੇ ਡਰ ਜਿਹਾ ਲੱਗਦਾ ਆਹ ਛੱਲਾਂ ਜਿਹੀਆਂ ਦੇਖ ਕੇ। ਤੇ ਅਗਲੇ ਪਾਸੇ ਨੂੰ ਜੇ ਦੇਖੋ ਤਾਂ ਲਓ ਜੀ, ਅਸੀਂ ਆਲਮੋਸਟ ਕੈਲੇ ਪਹੁੰਚਣ ਲੱਗੇ ਹਾਂ। ਉਹ ਤੁਸੀਂ ਦੇਖ ਰਹੇ ਹੋ, ਇੱਕ ਆਇਰਿਸ਼ ਸ਼ਿਪ ਜਿਹੜਾ ਹੈ ਉਹ ਪਹਿਲਾਂ ਹੀ ਆਪਣੇ ਪੋਰਟ ਤੇ ਜਾ ਕੇ ਲੱਗ ਚੁੱਕਿਆ। ਇਸ ਪਾਸੇ ਬੀਚ ਹੈ ਤੇ ਲੋਕ ਬੈਠੇ ਵੀ ਹੋਏ ਆ, ਕਾਫੀ ਲੋਕ ਬੀਚ ਦੇ ਉੱਤੇ ਬੈਠੇ ਹੋਏ ਆ। ਤੇ ਆਹ ਬਿਲਡਿੰਗਸ ਜਿਹੜੀਆਂ ਹੈਗੀਆਂ ਕੈਲੇ ਸ਼ਹਿਰ ਦੀਆਂ ਬਿਲਡਿੰਗਸ, ਯਾਨੀ ਕਿ ਫਰਾਂਸ ਦੇ ਵਿੱਚ ਅਸੀਂ ਐਂਟਰੀ ਕਰ ਚੁੱਕੇ ਹਾਂ। ਉਹ ਦੂਰ ਇੱਕ ਜਿਹੜਾ ਸ਼ਿਪ ਹੈਗਾ ਤੁਸੀਂ ਦੇਖ ਰਹੇ ਹੋ, ਉਹ ਮੈਨੂੰ ਲੱਗਦਾ ਕਿ ਹੁਣੇ ਕੈਲੇ ਤੋਂ ਤੁਰਿਆ ਤੇ ਉਹ ਹੁਣ ਵਾਪਸ UK ਯਾਨੀ ਕਿ ਡੋਵਰ ਜਾ ਰਿਹਾ। ਉਹ ਵਾਪਸ ਜਾ ਰਿਹਾ, ਅਸੀਂ ਇੱਧਰ ਆ ਰਹੇ ਹਾਂ। ਲਓ ਜੀ, ਇਹ ਹੈ ਕੈਲੇ ਪੋਰਟ ਜਿੱਥੇ ਹੋਰ ਵੀ ਸ਼ਿਪ ਲੱਗੇ ਹੋਏ ਆ। ਉਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖਿਓ, 2-3 ਮਿੰਟ ਦੇ ਵਿੱਚ ਸਾਡੀ ਫੇਰੀ ਜੋ ਹੈ ਉਹ ਆਪਣੇ ਟਿਕਾਣੇ ਤੇ ਲੱਗ ਜਾਏਗੀ। ਸੋ ਫਿਰ ਅਸੀਂ ਗਰਾਊਂਡ ਫਲੋਰ ਤੇ ਜਾ ਕੇ ਆਪਣੀ ਗੱਡੀ ਚੁੱਕਾਂਗੇ ਤੇ ਬਾਹਰ ਜਾਵਾਂਗੇ।
ਲਓ ਜੀ, ਹੁਣ ਟਾਈਮ ਹੋ ਗਿਆ ਆਪਣਾ ਵਾਪਸ ਜਾਣ ਦਾ, ਯਾਨੀ ਕਿ ਕੈਲੇ। ਆਪਾਂ ਹੁਣ ਅੰਦਰ ਆ ਗਏ ਹਾਂ। ਸੋ ਅੰਦਰੋਂ ਬਹੁਤ ਮਤਲਬ ਆਲੀਸ਼ਾਨ ਜਿਹੜਾ ਇਹ ਸ਼ਿਪ ਹੈ ਉਹ ਬਣਿਆ ਹੋਇਆ, ਬੜਾ ਖੂਬਸੂਰਤ ਅੰਦਰੋਂ ਬਣਾਇਆ ਹੋਇਆ। ਕਾਫੀ ਲੋਕ ਜਿਹੜੇ ਸਿਕਿਉਰਿਟੀ ਦੇ ਵਿੱਚ ਵੀ ਹੈਗੇ ਆ। ਲਓ ਜੀ, ਅਗਲੇ 3 ਘੰਟੇ ਦੇ ਬਾਏ ਰੋਡ ਸਫ਼ਰ ਦੀ ਤਿਆਰੀ ਕੈਪੂਚੀਨੋ ਦੇ ਨਾਲ। ਕੈਪੂਚੀਨੋ ਤਾਂ ਠੀਕ ਹੈ, ਪਰ ਜੇ ਤੁਸੀਂ ਇੱਥੇ ਖਾਣ ਪੀਣ ਦਾ ਕੋਈ ਸਮਾਨ ਲਓਗੇ ਤਾਂ ਬਹੁਤ ਮਹਿੰਗਾ ਬੜਾ। ਹਰ ਚੀਜ਼ ਜਿਹੜੀ ਆ ਉਹ ਫੈਰੀ ਦੇ ਵਿੱਚ ਮਹਿੰਗੀ ਹੋਈ ਮਿਲਦੀ ਆ। 27 ਪਾਉਂਡ ਸਿਰਫ ਦੋ ਚਿਕਨ ਐਂਡ ਚਿਪਸ the price ਜਿਹੜਾ ਉਹ 27 ਪਾਉਂਡ 90 ਪੈਨ, ਅਤੇ ਇੱਕ ਕੈਪੂਚੀਨੋ ਐਂਡ ਇੱਕ ਕੇਕ ਦਾ ਪੀਸ 7 ਪਾਉਂਡ। ਕੈਲੇ ਪੋਰਟ ਤੋਂ ਬਾਹਰ ਨਿਕਲਦਿਆਂ ਐਂਡਿੰਗ ਕਰਨ ਦਾ, ਇਸ ਵੀਡੀਓ ਦੀ ਐਂਡਿੰਗ ਕਰਨ ਦਾ ਮੌਕਾ ਨਹੀਂ ਲੱਗਿਆ, ਕਿਉਂਕਿ ਆਪਣੀਆਂ ਆਪਣੀਆਂ ਗੱਡੀਆਂ 'ਚ ਬੈਠ ਕੇ ਸਾਰੇ ਬਾਹਰ ਨਿਕਲਦੇ ਆ। ਸੋ ਕੈਲੇ ਤੋਂ ਚੱਲ ਕੇ, ਫਰਾਂਸ ਤੋਂ ਚੱਲ ਕੇ ਅਸੀਂ ਬੈਲਜੀਅਮ ਦੇ ਇੱਕ ਪੈਟਰੋਲ ਸਟੇਸ਼ਨ 'ਤੇ ਇੱਥੇ ਰੁਕੇ ਅਤੇ ਮੈਂ ਸੋਚਿਆ ਕਿ ਤੁਹਾਨੂੰ ਸਾਰੀ ਜਾਣਕਾਰੀ ਦੇ ਦਈਏ। ਸੋ ਹੁਣ ਇੱਥੋਂ 250 ਕਿਲੋਮੀਟਰ ਅੱਗੇ ਡੈਨ ਹਾਗ, ਨੀਦਰਲੈਂਡ ਦਾ ਜੋ ਸ਼ਹਿਰ ਹੈ ਜਿੱਥੇ ਜਾ ਰਹੇ ਹਾਂ, ਸੋ ਹੁਣ ਉੱਥੇ ਪਹੁੰਚਾਂਗੇ ਅਤੇ ਆਹ ਵੀਡੀਓ ਦੀ ਅੱਜ ਇੱਥੇ ਹੀ ਐਂਡਿੰਗ ਆਪਾਂ ਕਰਦੇ ਹਾਂ। Thank you ਜੀ, thank you ਬਹੁਤ ਬਹੁਤ।